ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਗੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਤਸਵੀਰਾਂ ਹਨ, ਅਸੀਂ ਇਸ ਟਾਈਮ ਖਲੋਤੇ ਹਾਂ, ਪਿੱਛੇ ਤੁਸੀਂ ਪਾਰਕ ਦੇਖ ਸਕਦੇ ਹੋ। ਪਾਰਕਾਂ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਜਿਹੜੀ ਪਾਰਕ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜੋ ਕਿ ਇਹ ਉਹਨਾਂ ਦੀ ਯੋਗ ਅਗਵਾਈ ਹੇਠ ਜਿਹੜੀ ਇਹ ਪਾਰਕ ਜਿਹੜੀ ਹੋਂਦ ਦੇ ਵਿੱਚ ਆਈ ਹੈ ਨਡਾਲੇ ਦੇ ਵਿੱਚ। ਤੇ ਅਸੀਂ ਅੱਜ ਪਾਰਕ ਦੇ ਵਿੱਚ ਆਏ ਹਾਂ ਤੇ ਪਿੱਛੇ ਤੁਸੀਂ ਸੇਵਾਦਾਰ ਦੇਖ ਸਕਦੇ ਹੋ। ਇਹ ਜਿਹੜੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ, ਜਿਹੜੇ ਸੇਵਾਦਾਰ ਨੇ, ਉਹ ਜਿਹੜੀ ਆਪਣੀ ਨਿਸ਼ਕਾਮ ਸੇਵਾ ਜਿਹੜੀ ਆ ਉਹ ਕਰਦੇ ਪਏ ਨੇ। ਆਪਾਂ ਗੱਲਬਾਤ ਵੀ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਥੋੜ੍ਹਾ ਟਾਈਮ ਹੀ ਹੋਇਆ ਕਿ ਜਿਹੜਾ ਇੱਥੇ ਇਸ ਪਾਰਕ ਦੇ ਵਿੱਚ ਜਿਹੜੀਆਂ ਗਰਿੱਲਾਂ ਸਨ, ਗਰਿੱਲਾਂ ਦੀ ਜੇ ਆਪਾਂ ਗੱਲ ਕਰੀਏ, ਗਰਿੱਲਾਂ ਦੀ ਜਿਹੜੀ ਸੇਵਾ ਜਿਹੜੀ ਆ, ਰੰਗ ਦੀ ਸੇਵਾ ਜਿਹੜੀ ਆ, ਬਹੁਤ ਦਿਨਾਂ ਤੋਂ ਜਿਹੜੀ ਚੱਲਦੀ ਪਈ ਸੀ। ਤੇ ਹੁਣ ਗਰਿੱਲਾਂ ਦੀ ਸੇਵਾ ਜਿਹੜੀ ਆ, ਜਿਹੜੀ ਰੰਗ ਦੀ ਸੇਵਾ ਜਿਹੜੀ ਆ, ਉਹ ਪੂਰੀ ਹੋ ਚੁੱਕੀ ਆ। ਤੇ ਥੋੜ੍ਹੀ ਜਿਹੀ ਗੱਲਬਾਤ ਆਪਾਂ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਦੇ ਜਿਹੜੇ ਸੇਵਾਦਾਰ ਨੇ, ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਤੇ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਕੰਮ ਨੇ ਜਿਹੜੇ, ਉਹ ਕਿਹੜੇ ਕਿਹੜੇ ਜਿਹੜੇ ਕੰਮ ਨੇ, ਉਹ ਜਿਹੜੇ ਉਹਨਾਂ ਵੱਲੋਂ ਜਿਹੜੇ ਆ ਕੀਤੇ ਜਾਣਗੇ। ਸਾਡੇ ਨਾਲ ਖਲੋਤੇ ਨੇ ਸਰਦਾਰ ਬਲਵਿੰਦਰ ਸਿੰਘ ਜੀ ਟਾਂਡੀ, ਜੋ ਕਿ ਪਿੰਡ ਟਾਂਡੀ ਤੋਂ ਬਿਲੋਂਗ ਕਰਦੇ ਨੇ ਤੇ ਉੱਥੋਂ ਆਣ ਕੇ ਜਿਹੜੀ ਆਪਣੀ ਨਿਸ਼ਕਾਮ ਸੇਵਾ ਜਿਹੜੀ ਇਸ ਪਾਰਕ ਦੇ ਵਿੱਚ ਕਰਦੇ ਨੇ। ਆਪਾਂ ਟਾਂਡੀ ਸਾਹਿਬ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਜਿਹੜੀ ਆ ਤੁਹਾਡੇ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ। ਤੇ ਟਾਂਡੀ ਸਾਹਿਬ, ਪਹਿਲਾਂ ਤੇ ਟਾਂਡੀ ਸਾਹਿਬ, ਤੁਹਾਡਾ Apna pind Nadala ਚੈਨਲ ਤੇ ਸਵਾਗਤ ਹੈ। ਤੇ ਜਿਹੜੀ ਗਰਿੱਲਾਂ ਦੀ ਜਿਹੜੀ ਸੇਵਾ ਜਿਹੜੀ ਹੈ ਕੀਤੀ ਗਈ ਹੈ ਤੇ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਤੇ ਅੱਜ ਕਿਹੜੀ ਕਿਹੜੀ ਸੇਵਾ ਜਿਹੜੀ ਹੈ ਤੁਹਾਡੇ ਵੱਲੋਂ ਜਿਹੜੀ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜਿਹੜੀ ਚੱਲਦੀ ਪਈ ਹੈ, ਉਹਦੇ ਬਾਰੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਬਹੁਤ ਸਹਿਯੋਗ ਦਿੰਦੇ ਹੋ। ਤੁਸੀਂ ਸਵਾਲ ਕੀਤਾ ਕਿ ਜਿਹੜੀ ਗਰਿੱਲਾਂ ਦੇ ਰੰਗ ਰੋਗਨ ਦੀ ਸੇਵਾ ਇਹ ਸੰਦਲੀ ਕਲੱਬ ਨਡਾਲਾ ਲੇਡੀ ਜਿਹੜਾ ਕਲੱਬ ਹੈ, ਉਸ ਵੱਲੋਂ ਦਿੱਤੀ ਗਈ ਹੈ, ਸਿਰਫ ਰੰਗ ਰੋਗਨ ਦੀ। ਜਿਹੜੀ ਇਹਦਾ ਮਿਹਨਤਾਨਾ ਹੈ ਰੰਗ ਨੂੰ ਪੇਂਟ ਕਰਾਉਣ ਦਾ, ਉਹ ਫੁਲਵਾੜੀ ਸੇਵਾਦਾਰਾਂ ਵੱਲੋਂ ਸੰਗਤ ਨੂੰ ਜਿਹੜਾ ਸੰਗਤ ਨੂੰ ਦਿੱਤਾ ਗਿਆ, ਜਿਹੜਾ ਪੈਸਾ ਫੰਡ ਦਿੰਦੇ ਆ, ਸੰਗਤ ਸੇਵਾ ਕਰਦੀ ਹੈ, ਉਹਦੇ ਵਿੱਚੋਂ ਜਿਹੜਾ ਉਹ ਸੇਵਾ ਜਿਹੜੀ ਹੈ ਉਹ ਦਿੱਤੀ ਗਈ ਹੈ। ਫੁਲਵਾੜੀ ਸੇਵਾਦਾਰ ਜਿਹੜੇ ਬੜੀ ਨਿਸ਼ਕਾਮ ਸੇਵਾ, ਇਮਾਨਦਾਰੀ ਨਾਲ ਸੇਵਾ ਕਰਦੇ ਆ। ਮੇਰੀ ਇੱਕ ਬੇਨਤੀ ਹੈ ਸੰਗਤ ਦੇ ਚਰਨਾਂ 'ਚ, ਇਹ ਸੇਵਾ ਬਾਰੇ, ਦਿੱਤੇ ਹੋਏ ਪੈਸਿਆਂ ਬਾਰੇ, ਦਿੱਤੀ ਹੋਈ ਸੇਵਾ ਬਾਰੇ ਜੇ ਕਿਸੇ ਦੇ ਮਨ 'ਚ ਕੋਈ ਸ਼ੰਕਾ ਹੋਵੇ, ਉਹ ਸਾਡੇ ਬਲਵਿੰਦਰ ਸਿੰਘ ਜੀ ਫੁੱਲ ਕੋਲੋਂ ਜਿਹੜਾ ਹਰ ਤਰ੍ਹਾਂ ਦੀ ਰਸੀਦ, ਹਰ ਤਰ੍ਹਾਂ ਦਾ ਖਰਚਾ ਜਿਹੜਾ ਉਹ ਪੁੱਛ ਸਕਦੇ ਆ। ਬਿਲਕੁਲ ਨਿਰੋਲ ਸਾਫ਼ ਸਫਾਈ ਨਾਲ ਇਹ ਕੰਮ ਕੀਤਾ ਗਿਆ, ਕਿਸੇ ਗੱਲ ਦਾ ਕੋਈ ਧੋਖਾ ਨਹੀਂ। ਜੋ ਸੰਗਤ ਨੇ ਦਿੱਤਾ, ਸੰਗਤ ਦੇ ਸਾਹਮਣੇ ਹੀ ਉਹ ਖਰਚ ਕਰ ਦਿੱਤਾ ਗਿਆ। ਸੋ ਇਹ ਸਾਫ਼ ਸਫਾਈ ਦੀ ਸੇਵਾ ਜਿਹੜੀ ਹੈ, ਇਹ ਸੇਵਾਦਾਰ ਕਰਦੇ ਆ। ਕਟਾਈ ਦੀ ਸੇਵਾ ਅੱਜ ਬੂਟਿਆਂ ਦੀ ਚੱਲ ਰਹੀ ਹੈ, ਸ਼ਾਮ ਨੂੰ ਅੱਜ ਘਾਹ ਕੱਟਣ ਦੀ ਸੇਵਾ ਵੀ ਹੈ, ਕਿਉਂਕਿ ਸਾਡੇ ਜਥੇਦਾਰ ਸਾਹਿਬ ਸੇਵਾ ਜਿਹੜੀ ਹੈ ਉਹ ਪਹਿਲਾਂ ਹੀ ਦੱਸ ਦਿੰਦੇ ਆ ਵੀ ਕਿਹੜੇ ਟਾਈਮ ਕਿਹੜੀ ਸੇਵਾ ਕਰਨੀ ਹੈ। ਅੱਜ ਇੱਕ ਖੁਸ਼ੀ ਦੀ ਗੱਲ ਹੈ, ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ, ਸਾਡੇ ਗੁਰਦੇਵ ਸਿੰਘ NRI ਵੀਰ ਜਿਹੜੇ ਹੈ, ਉਹਨਾਂ ਵੱਲੋਂ 5000 ਰੁਪਈਆ ਫੁਲਵਾੜੀ ਸੇਵਾ ਨੂੰ, ਗੁਰਦੇਵ ਸਿੰਘ ਜੀ ਜਿਹਨੂੰ ਪਿੰਡ ਵਿੱਚ ਗੇਲਾ ਭਾਜੀ ਕਹਿੰਦੇ ਆ, ਵਕੀਲ ਸਾਹਿਬ ਵੀ ਹੈ, ਉਹ ਅੱਜ 5000 ਰੁਪਈਆ ਜਿਹੜਾ ਫੁਲਵਾੜੀ ਸੇਵਾ 'ਚ ਹਿੱਸਾ ਪਾਉਂਦੇ ਆ, ਨਾਲ ਹੱਥੀਂ ਸੇਵਾ ਵੀ ਕਰਦੇ ਆ, ਨਾਲੇ ਧਨ ਦੀ ਸੇਵਾ ਵੀ ਕਰਦੇ ਆ। ਸੋ ਅਸੀਂ ਫੁਲਵਾੜੀ ਸੇਵਾਦਾਰਾਂ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਚਰਨਾਂ 'ਚ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਸੰਦਲੀ ਕਲੱਬ ਲਈ ਵੀ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਪ੍ਰਮਾਤਮਾ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਸੇਵਾਦਾਰ ਸੇਵਾਦਾਰ ਦਾ ਜਿਹੜਾ ਨੂੰ ਸਪੋਰਟ ਕਰਦਾ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਵੀ ਇਸ ਤਰ੍ਹਾਂ ਦਾ ਉਤਸ਼ਾਹ ਦਿਖਾਇਆ ਕਰਨ, ਤਾਂ ਜੋ ਫੁਲਵਾੜੀ ਸੇਵਾ ਨਿਰੰਤਰ ਚੱਲਦੀ ਰਵੇ ਤੇ ਸੇਵਾ ਨੂੰ ਜਿਹੜਾ ਬਲ, ਜਿਹੜਾ ਹੌਸਲਾ ਮਿਲਦਾ ਰਵੇ।
ਅੱਛਾ ਟਾਂਡੀ ਸਾਹਿਬ, ਦੇਖਣ 'ਚ ਵੀ ਆ ਰਿਹਾ ਕਿ ਜਿੱਥੇ ਗ੍ਰਿਲ ਨੂੰ ਵੀ ਜਿਹੜਾ ਰੰਗ ਰੋਗਨ ਤੁਸੀਂ ਕਰਤਾ, ਬਹੁਤ ਵਧੀਆ, ਵਧਾਈ ਦੇ ਪਾਤਰ ਨੇ ਤੁਸੀਂ ਸਾਰੇ ਹੀ ਸੇਵਾਦਾਰ, ਅਤੇ ਨਾਲ ਹੀ ਬੂਟਿਆਂ ਨੂੰ ਵੀ ਰੰਗ ਕੀਤਾ ਗਿਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ।
ਦੇਖੋ ਜੀ।
ਆਲਾ ਦੁਆਲਾ ਸਾਰੇ ਜਿੱਥੇ ਵੀ ਕਿਤੇ ਬੂਟੇ ਲੱਗੇ ਨੇ, ਉੱਥੇ ਵੀ ਕਿਤੇ ਰੰਗ
ਦੇਖੋ ਜੀ, ਇਹ ਮਿਹਰ ਸਿੰਘ ਕਲੋਨੀ ਤੋਂ ਲਾ ਕੇ ਢਿਲਵਾਂ ਰੋਡ ਤੇ ਜਿਹੜੀ ਸੜਕ ਹੈ, ਸਾਈ ਮਾਰਕੀਟ, ਉੱਥੋਂ ਆਉਂਦੇ ਗੁਰੂ ਘਰ ਨੂੰ, ਫਿਰ ਪਾਰਕ ਦੇ ਅੰਦਰ ਜਿੰਨੇ ਵੀ ਪੋਲ ਹੈ, ਜਿੰਨੇ ਵੀ ਬੂਟੇ ਹੈ, ਜਿੰਨੇ ਵੀ ਕਿਨਾਰੀਆਂ ਹੈਗੀਆਂ, ਇੱਟਾਂ ਲਾਈਆਂ, ਉਹਨਾਂ ਦੇ ਉੱਤੇ ਹਰ ਇੱਕ ਤੇ ਜਿਹੜਾ ਰੰਗ ਪੇਂਟ ਜਿਹੜਾ ਉਹ ਕੀਤਾ ਗਿਆ, ਤਾਂ ਜੋ ਸੋਹਣਾ ਲੱਗ ਸਕੇ, ਵਧੀਆ ਲੱਗ ਸਕੇ। ਇਹ ਪਾਰਕ ਨੂੰ ਸਾਫ਼ ਸੁਥਰਾ ਬਣਾਉਣ ਲਈ, ਵਧੀਆ ਬਣਾਉਣ ਲਈ ਸਾਡੇ ਪ੍ਰਧਾਨ ਸੁਖਵਿੰਦਰ ਜੀ ਹਮੇਸ਼ਾ ਤਤਪਰ ਰਹਿੰਦੇ ਆ। ਫੁਲਵਾੜੀ ਸੇਵਾਦਾਰ ਉਹਨਾਂ ਨੂੰ ਹਮੇਸ਼ਾ ਸਹਿਯੋਗ ਦਿੰਦੇ ਆ। ਰਹੀ ਧਨ ਦੀ ਗੱਲ, ਇਹ ਜਿਹੜੇ ਫੁਲਵਾੜੀ ਸੇਵਾਦਾਰ ਹੈ, ਇਹ ਆਪਸ ਵਿੱਚ ਵੀ ਪੈਸੇ ਇਕੱਠੇ ਕਰਕੇ ਬਹੁਤ ਸਾਰੇ ਕੰਮ ਕਰਦੇ ਆ ਕਿ ਅਸੀਂ ਕਿਸੇ ਕੋਲ ਨਾ ਮੰਗੀਏ, ਕਿਉਂਕਿ ਸਾਰੇ ਸਰਦੇ ਆ, ਕੋਈ ਇਹਨਾਂ ਚੋਂ ਕੋਈ ਇਦਾਂ ਦੀ ਗੱਲ ਨਹੀਂ। ਇਹ ਹਮੇਸ਼ਾ ਹਰ ਕੰਮ ਲਈ ਤਤਪਰ, ਜਿੱਥੇ ਸਰੀਰਕ ਸੇਵਾ ਕਰਦੇ, ਹੱਥੀਂ ਸੇਵਾ, ਉੱਥੇ ਧਨ ਦੀ ਸੇਵਾ ਵੀ ਕਰਨ ਤੋਂ ਪਿੱਛੇ ਨਹੀਂ ਹਟਦੇ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਟਾਂਡੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਜਿਹੜੇ ਆਪਣੇ ਵਿਚਾਰ ਜਿਹੜੇ ਆ ਉਹ ਸਾਡੇ ਨਾਲ ਸਾਂਝੇ ਕੀਤੇ। ਹੁਣ ਆਪਾਂ ਜਿਨ੍ਹਾਂ ਦੇ ਸਰਪ੍ਰਸਤੀ ਹੇਠ ਇਹ ਜਿਹੜੀ ਪਾਰਕ ਜਿਹੜੀ ਆ, ਜਿਹੜੀ ਸੇਵਾ ਵੀ ਆ ਜਿਹੜੀ ਚੱਲਦੀ ਪਈ ਆ, ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਵੀ ਅਸੀਂ ਤੁਹਾਨੂੰ ਰੂਬਰੂ ਕਰਾਵਾਂ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਮੁਲਤਾਨੀ ਸਾਹਿਬ ਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ। ਆ ਬਾਬਾ ਜੀ ਖਲੋਤੇ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸੁਣਨ ਚ ਆ ਰਿਹਾ ਕਿ ਸੰਦਲੀ ਲੇਡੀਜ਼ ਕਲੱਬ ਵੱਲੋਂ ਜੋ ਕਿ ਸੇਵਾ ਜਿਹੜੀ ਆ ਦਿੱਤੀ ਗਈ ਆ ਔਰ ਰੰਗ ਰੋਗਨ ਦੀ, ਕੀ ਕਹਿਣਾ ਚਾਹੋਗੇ?
ਜੀ, ਸੰਦਲੀ ਕਲੱਬ ਨਡਾਲਾ ਵੱਲੋਂ ਜੋ ਸੇਵਾ ਦਿੱਤੀ ਗਈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਜਿੰਨੀਆਂ ਵੀ ਗਰਿੱਲਾਂ ਵਾ, ਜਿੰਨੇ ਵੀ ਦਰਖਤ ਆ, ਜਿੰਨੇ ਵੀ ਪੋਲ ਆ, ਸਾਰਿਆਂ ਤੇ ਅਸੀਂ ਰੰਗ ਕਰਵਾਇਆ। ਠੀਕ ਹੈ ਜੀ, ਗੁਰਦੁਆਰੇ ਡਾਕਟਰ ਮੇਹਰ ਸਿੰਘ ਦੀ ਕਲੋਨੀ ਤੋਂ ਢਿੱਲਵਾਂ ਰੋਡ ਤੱਕ, ਸ਼ਾਹੀ ਮਾਰਕੀਟ ਤੋਂ ਲੈ ਕੇ ਤੇ ਗੁਰਦੁਆਰਾ ਬਾਉਲੀ ਸਾਹਿਬ ਦੇ ਸਾਰੇ ਫਰੰਟ ਫਰੰਟ ਦੇ ਉੱਤੇ ਜਿੰਨਾ ਵੀ ਰੋਗਨ ਹੋਇਆ, ਰੰਗ ਹੋਇਆ, ਉਹਦੀ ਸੇਵਾ ਉਹਨਾਂ ਨੇ ਦਿੱਤੀ ਆ। ਤੇ ਜੋ ਕਰਵਾਈ ਦੀ ਸੇਵਾ, ਉਹ ਸਾਡੀ ਸੁਸਾਇਟੀ ਜਿਹੜੀ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜੋ ਵੀ ਫੰਡ ਇਕੱਠਾ ਕੀਤਾ ਜਾਂਦਾ ਵਾ, ਜੋ ਵੀ ਵੀਰ ਜਿਹੜੇ ਆਪਣਾ ਸਹਿਯੋਗ ਦਿੰਦੇ ਆ, ਉਹਨਾਂ ਦੇ ਵੱਲੋਂ ਜਿਹੜਾ ਅਸੀਂ ਰੰਗ ਦੀ ਸੇਵਾ ਜਿਹੜੀ ਉਹ ਦਿੱਤੀ ਗਈ ਆ। ਸਾਰਿਆਂ ਦਾ ਮਾਲਕ ਚੜ੍ਹਦੀ ਕਲਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਠੀਕ ਨੀ? ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ। ਤੇ
ਸੁਣਨ ਚ ਆ ਰਿਹਾ ਕਿ ਅੱਜ ਮੁਲਤਾਨੀ ਸਾਹਿਬ ਨੇ ਵੀ 5000 ਦੀ ਜਿਹੜੀ ਸੇਵਾ ਜਿਹੜੀ ਪਾਈ ਆ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਦੇ ਵਿੱਚ।
ਸਰਦਾਰ ਗੁਰਮੇਲ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਵੀਰ ਜੀ ਹੁਣਾਂ ਨੇ 5000 ਦੀ ਸੇਵਾ, ਉਹਨਾਂ ਦੇ ਬੇਟੇ ਦੇ ਪੱਕੇ ਹੋਣ ਦੀ ਖੁਸ਼ੀ ਦੇ ਵਿੱਚ 5000 ਰੁਪਇਆ ਫੁਲਵਾੜੀ ਸੇਵਾਦਾਰਾਂ ਨੂੰ ਜਿਹੜੀ ਸੇਵਾ ਉਹ ਦਿੱਤੀ ਗਈ ਹੈ ਜੀ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀਰ ਜੀ ਹੁਣਾਂ ਦਾ, ਇਹਨਾਂ ਨੂੰ ਵੀ ਮਾਲਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਅੱਜ ਕਾਹਦੀ ਕਾਹਦੀ ਸੇਵਾ ਸਰਦਾਰ ਜੀ ਜਿਹੜੀ ਤੁਹਾਡੇ ਵੱਲੋਂ ਚੱਲਦੀ ਪਈ ਹੈ?
ਸਾਡੇ ਵੱਲੋਂ ਕਟਾਈ ਦੀ ਸੇਵਾ ਚੱਲਦੀ ਪਈ ਸੀ ਜੀ, ਕਟਾਈ ਦੀ, ਸਫਾਈ ਦੀ। ਸਾਰੇ ਵੀਰ ਜਿਹੜੇ ਉਹ ਡਟ ਕੇ ਸੇਵਾ ਕਰਦੇ ਪਏ ਆ, ਸਾਰਿਆਂ ਨੇ ਮਾਲਕ ਚ।
ਕਿੰਨੇ ਕੁ ਸੇਵਾਦਾਰ ਅੱਜ, ਕਿੰਨੇ ਕੁ ਸੇਵਾਦਾਰ ਜਿਹੜੇ ਪਹੁੰਚੇ ਅੱਜ ਸੇਵਾ ਕਰਨ?
ਅੱਜ 10 ਕੁ ਸੇਵਾਦਾਰ ਪਹੁੰਚੇ ਆ ਜੀ, ਠੀਕ ਨੀ? ਛੋਟੇ ਬੱਚੇ ਵੀ ਬੜੇ ਉਤਸ਼ਾਹ ਨਾਲ ਸੇਵਾ ਕਰਦੇ ਆ, ਠੀਕ ਨੀ? ਸਰਦਾਰ ਸੁਖਵਿੰਦਰ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ।
ਮਤਲਬ ਉਹਨਾਂ ਦੀ ਸਰਪ੍ਰਸਤੀ ਹੇਠ ਹੀ ਜਿਹੜੀ ਸੇਵਾ ਚੱਲਦੀ।
ਸੇਵਾ ਚੱਲਦੀ।
ਪਹਿਲਾਂ ਖੁਸ਼ਵੰਤ ਭਾਜੀ ਹੋਣਾਂ ਦੀ ਸਰਪ੍ਰਸਤੀ ਹੇਠ ਚੱਲਦੀ, ਉਹ ਉਹਨਾਂ ਦੇ ਜਿੱਦਾਂ ਹੁਣ ਬਾਹਰ ਚੱਲ ਗਏ ਤੇ ਹੁਣ ਸੁਖਵਿੰਦਰ ਭਾਜੀ ਸੇਵਾ।
ਹੁਣ ਸੁਖਵਿੰਦਰ ਭਾਜੀ ਜੀ ਸਾਡੇ ਜਥੇਦਾਰ ਸਾਹਿਬ ਆ, ਇਹਨਾਂ ਦੀ ਜਥੇਦਾਰ ਸਾਹਿਬ ਦੇ ਹੇਠ ਜਿਹੜੀ ਜੋ ਵੀ ਸੇਵਾ ਇਹਨਾਂ ਦੀ ਰਹਿਨੁਮਾਈ ਮੁਤਾਬਕ ਚੱਲਦੀ ਆ, ਜੋ ਇਹ ਕਹਿਣ ਅਸੀਂ ਉਹਨਾਂ ਦੀ ਕਟਾਈ ਕਰਦੇ ਆ। ਠੀਕ ਨੀ? ਇਹਨਾਂ ਨੇ ਲਿਖਿਆ ਹੁੰਦਾ ਸਾਰਾ ਪ੍ਰੋਗਰਾਮ ਵੀ ਆਪਾਂ ਆਹ ਸੇਵਾ ਕਰਨੀ, ਆਹ ਸੇਵਾ ਕਰਨੀ।
ਕਿਸੇ ਨੇ ਸੇਵਾ ਦੇਣੀ ਹੋਵੇ ਤਾਂ ਉਹ ਕਿਹਨਾਂ ਨਾਲ ਜਿਹੜਾ ਸੰਪਰਕ ਕਰਨ, ਜਿੱਦਾਂ ਕਿ ਫੁਲਵਾੜੀ ਸੇਵਾਦਾਰ?
ਉਹ ਸੁਖਵਿੰਦਰ ਭਾਜੀ ਨਾਲ ਵੀ ਕਰ ਸਕਦੇ ਆ, ਬਲਵਿੰਦਰ ਸਿੰਘ ਜੀ ਫੁੱਲ ਸਾਡੇ ਕੈਸ਼ੀਅਰ ਆ, ਸਾਰੇ ਸਮੂਹ ਮੈਂਬਰ ਜਿੰਨੇ ਵੀ ਆ ਉਹਨਾਂ ਦੇ ਨਾਲ ਇਹ ਸੰਪਰਕ ਕਰ ਸਕਦੇ ਆ, ਉਹਦੀ ਬਕਾਇਦਾ ਰਸੀਦ ਦਿੱਤੀ ਜਾਵੇਗੀ ਜੀ। ਤੇ ਜੇ ਕਿਸੇ ਨੇ ਕੋਈ ਵੀ ਆਪਣੇ ਮਤਲਬ ਪੁੱਛਣਾ ਚਾਹਵੇ ਵੀ ਜਿਹੜੀ ਜੇ ਸੇਵਾ ਵਾ ਉਹ ਕਿੱਥੇ ਲੱਗੀ ਆ ਜਾਂ ਕਿੱਥੇ ਲੱਗੀ ਆ ਜਾਂ ਕੁਛ ਸਾਡੇ ਬਜਟ ਦੇ ਬਾਰੇ, ਤੇ ਅਸੀਂ ਜ਼ਰੂਰ ਉਹਨਾਂ ਨੂੰ ਦੱਸਣ ਨੂੰ ਤਿਆਰ ਆ, ਉਹ ਸਾਡੇ ਨਾਲ ਤਾਲਮੇਲ ਕਰ ਸਕਦੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸਨ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਦੇ ਜਿਹੜੇ ਆਪਣੇ ਸੇਵਾਦਾਰ, ਜਿਨ੍ਹਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਪਏ ਸੀ ਕਿ ਅੱਜ ਦਾ ਜਿਹੜਾ ਖਾਸ ਮਕਸਦ ਇਹ ਕਿ ਇਹ ਗਰਿੱਲ ਦੀ ਸੇਵਾ ਜਿਹੜੀ, ਰੰਗ ਰੋਗਨ ਦੀ ਸੇਵਾ ਜਿਹੜੀ ਉਹ ਸੰਦਲੀ ਲੇਡੀਜ਼ ਕਲੱਬ ਵੱਲੋਂ ਜਿਹੜੀ ਆ ਉਹ ਦਿੱਤੀ ਗਈ ਆ, ਤੇ ਜਿਨ੍ਹਾਂ ਨੇ ਕਰਵਾਈ ਆ ਉਹ ਹੈਗੇ ਜੀ ਫੁਲਵਾੜੀ ਸੇਵਾਦਾਰ ਸੇਵਾ ਸੁਸਾਇਟੀ ਵੱਲੋਂ ਜਿਹੜੀ ਸੇਵਾ ਤੇ ਉਹਨਾਂ ਵੱਲੋਂ ਦਿੱਤੀ ਗਈ ਆ, ਤੇ ਕਰਾਉਣ ਦੀ ਸੇਵਾ ਜਿਹੜੀ ਆ ਫੁਲਵਾੜੀ ਸੇਵਾਦਾਰ ਸੁਸਾਇਟੀ ਨੇ ਜਿਹੜੀ ਆ ਕੀਤੀ ਆ ਪਹਿਲ ਦੇ ਆਧਾਰ ਤੇ। ਆਪਾਂ ਸੁਖਵਿੰਦਰ ਭਾਜੀ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ। ਸੁਖਵਿੰਦਰ ਭਾਜੀ, ਇਹ ਜਿਹੜੀ ਸੇਵਾ ਜਿਹੜੀ ਆ ਦਿੱਤੀ ਗਈ ਆ ਸੰਦਲੀ ਲੇਡੀਜ਼ ਕਲੱਬ ਵੱਲੋਂ, ਕੀ ਕਹਿਣਾ ਚਾਹੋਗੇ ਖਾਸ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹਿਲਾਂ ਤੇ ਹਰਪ੍ਰੀਤ ਦਾ ਬਹੁਤ ਬਹੁਤ ਧੰਨਵਾਦ ਹਾਂ ਤੇ
ਨਹੀਂ, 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 ਕੋਈ ਫੜੀ ਰੱਖੋ।
ਬਹੁਤ ਬਹੁਤ ਧੰਨਵਾਦ ਆ ਜਿਹੜੇ ਕਿ ਇੱਥੇ ਆ ਕੇ ਸਾਡੇ ਇੰਟਰਵਿਊ ਲੈ ਰਹੇ ਨੇ। ਤੇ ਬਾਕੀ ਗਰਿੱਲਾਂ ਕਾਫੀ ਟਾਈਮ ਤੋਂ ਖਰਾਬ ਸੀ ਤੇ ਆਲਾ ਦੁਆਲਾ ਕਾਫੀ ਸਹੀ ਨਹੀਂ ਲੱਗ ਰਿਹਾ ਮੈਨੂੰ। ਤੇ ਸਾਡੇ ਸਾਰੇ ਫੁਲਵਾੜੀ ਸੇਵਾਦਾਰ ਸੁਸਾਇਟੀ ਨੇ ਸਲਾਹ ਕੀਤੀ ਵੀ ਗਰਿੱਲਾਂ ਦੀ ਜਿਹੜੀ ਰੰਗ ਰੋਗਨ ਕੀਤਾ ਜਾਵੇ, ਤਾਂ ਆਪਣੇ ਬੋਲੀ ਸਾਹਿਬ ਤੋਂ ਲੈ ਕੇ ਢਿਲਵਾਂ ਰੋਡ ਤੇ ਜਿੱਥੇ ਵੀ ਆਪਾਂ ਇੱਟਾਂ ਦੀ ਕੈਂਗਰੀ ਲਾਈ, ਉਹਨੂੰ ਰੰਗ ਰੋਗਨ ਕੀਤਾ, ਚਾਰ ਕੁਰਸੀਆਂ ਸੀ, ਉਹਨੂੰ ਵੀ ਰੰਗ ਰੋਗਨ ਕਰਾਇਆ ਜਾਵੇ। ਤੇ ਸਾਰੇ ਫੁਲਵਾੜੀ ਸੇਵਾਦਾਰ ਸਹਿਮਤ ਹੋ ਗਏ ਨੇ। ਤੇ ਅਸੀਂ ਮੈਡਮ ਸਵਰਨ ਕੌਰ ਕੋਲ ਗਏ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਆਪਾਂ ਰੰਗ ਕਰਵਾਉਣਾ ਪਾਰਕ ਦੇ ਵਿੱਚ, ਤੇ ਉਹ ਕਹਿੰਦੇ welcome, ਜੋ ਸਾਡੀ ਸੇਵਾ ਤੁਸੀਂ ਲਾਓਗੇ ਅਸੀਂ ਦੇਵਾਂਗੇ। ਅਸੀਂ ਫਿਰ ਰੰਗ ਦੀ ਸੇਵਾ ਸ਼ੁਰੂ ਕਰਤੀ। ਸੰਦਲੀ ਕਲੱਬ ਵੱਲੋਂ ਰੰਗ ਲੈ ਕੇ ਦਿੱਤਾ ਗਿਆ ਤੇ ਫੁਲਵਾੜੀ ਸੇਵਾਦਾਰ ਸੁਸਾਇਟੀ ਵੱਲੋਂ ਜੋ ਫੰਡ ਆਪਣੇ ਪਿੰਡ ਵੱਲੋਂ ਇਕੱਠਾ ਹੋਇਆ ਸੀ, ਕਿਸੇ ਨੇ ਆਪਣਾ 2000 ਦਿੱਤਾ, ਕਿਸੇ ਨੇ 1000 ਦਿੱਤਾ, ਕਿਸੇ ਨੇ 500 ਦਿੱਤਾ, ਉਹ ਜੋ ਇਕੱਠਾ ਹੋਇਆ ਸੀ ਤੇ ਅਸੀਂ ਉਹ ਜਿਹੜਾ ਆਪਣੇ ਫੰਡ ਦੇ ਵਿੱਚੋਂ ਜੋ ਲੇਬਰ ਹੈ ਆਪਣੇ ਫੰਡ ਦੇ ਵਿੱਚੋਂ ਦਿੱਤੀ ਹੈ ਤੇ ਰੰਗ ਦੀ ਸੇਵਾ ਜਿਹੜੀ ਹੈ ਸੰਦਲੀ ਕਲੱਬ ਲੇਡੀ ਵੱਲੋਂ ਦਿੱਤੀ ਗਈ, ਮੈਡਮ ਸਵਰਨ ਕੌਰ ਵੱਲੋਂ, ਜੋ ਉਹਨਾਂ ਦਾ ਕਲੱਬ ਹੈ।
ਜਿੱਥੇ, ਸੁਖਵਿੰਦਰ ਭਾਜੀ, ਜਿੱਥੇ ਗਰਿੱਲ ਦੀ ਸੇਵਾ ਵੀ ਜਿਹੜੇ ਰੰਗ ਦੀ, ਉਹਦੇ ਨਾਲ ਕਹਿੰਦੇ ਆਲੇ ਦੁਆਲੇ ਜਿੱਥੇ ਵੀ ਬੂਟੇ, ਬੂਟਿਆਂ ਦੀ ਵੀ ਰੰਗ ਕੀਤਾ ਗਿਆ ਵਾ।
ਹਾਂਜੀ ਭਾਜੀ, ਜਿੱਥੇ ਜਿੱਥੇ ਆਪਾਂ ਨੂੰ ਲੋੜ ਸੀ ਬੂਟਿਆਂ ਨੂੰ, ਆਪਾਂ ਨੇ ਜਿਹੜੇ ਤਣੇ ਸੀ, ਜਿਹੜੇ ਮੋਟੇ ਤਣੇ ਜਿਹੜੇ, ਉਹਨਾਂ ਨੂੰ ਰੰਗ ਕੀਤਾ ਗਿਆ। ਜਿੱਥੇ ਟਰਾਂਸਫਾਰਮ ਨੇ ਆਪਣੇ ਚਾਰ ਪਾਰਕ ਦੇ ਵਿੱਚ, ਉਹਨਾਂ ਨੂੰ 3-3 ਫੁੱਟ ਰੰਗ ਕੀਤਾ ਗਿਆ, ਟੈਰਾਕੋਟਾ। ਤੇ ਆਲੇ ਦੁਆਲੇ ਜਿੱਥੇ ਜਿੱਥੇ, ਆਲੇ ਦੁਆਲੇ ਜਿੱਥੇ ਵੀ ਸਾਨੂੰ ਜ਼ਰੂਰਤ ਮਹਿਸੂਸ ਹੋਈ ਹੈ, ਆਪਾਂ ਸਾਰੇ 3-3 ਫੁੱਟ ਬੂਟਿਆਂ ਨੂੰ ਰੰਗ ਕੀਤਾ, ਕਰਵਾਇਆ ਗਿਆ।
ਕਰਵਾਇਆ ਗਿਆ।
ਠੀਕ ਹੈ, ਜਿੱਥੇ ਜਿੱਥੇ ਲੋੜ ਹੈ, ਟਰਾਂਸਫਾਰਮ ਨੂੰ, ਖੰਭਿਆਂ ਨੂੰ, ਸਫੈਦਿਆਂ ਨੂੰ, ਬੂਟਿਆਂ ਨੂੰ, ਪਾਰਕ ਦੇ ਆਲੇ ਦੁਆਲੇ, ਉਧਰ ਆਪਣੇ ਫੁਲਵਾੜੀ ਚੌਂਕ 'ਚ ਜਿੱਥੇ ਕੁਰਸੀਆਂ ਨੂੰ ਰੰਗ ਕਰਵਾਇਆ ਗਿਆ, ਆਪਣਾ ਢਿਲਵਾਂ ਰੋਡ ਜੋ ਜਾਂਦਾ ਸੜਕ ਆਪਣੇ ਡਾਕਟਰ ਮੇਹਰ ਸਿੰਘ ਦੀ ਕਲੋਨੀ ਤੋਂ ਲੈ ਕੇ ਢਿਲਵਾਂ ਰੋਡ, ਉੱਥੇ ਵੀ ਰੰਗ ਕਰਵਾਇਆ ਗਿਆ ਤੇ ਬੜੀ ਸ਼ਰਧਾ ਨਾਲ ਰੰਗ ਕੀਤਾ। ਤੇ ਆਪਣੇ ਮੈਡਮ ਦਾ ਬਹੁਤ ਬਹੁਤ ਧੰਨਵਾਦ, ਸੰਦਲੀ ਕਲੱਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਆਪਣਾ ਫੁਲਵਾੜੀ ਸੇਵਾਦਾਰਾਂ ਵੱਲੋਂ ਸਾਰਿਆਂ ਨੂੰ ਸਾਡੇ ਵੱਲੋਂ ਧੰਨਵਾਦ ਹੈ। ਤੇ ਆਪਣੇ ਗੁਰਦੇਵ ਸਿੰਘ ਜੋ ਆਪਣੇ NRI ਨੇ, ਉਹਨਾਂ ਵੱਲੋਂ 5000 ਰੁਪਈਆ ਫੁਲਵਾੜੀ ਸੇਵਾਦਾਰ ਸੁਸਾਇਟੀ ਨੂੰ ਦਿੱਤੀ ਗਈ ਹੈ। ਤੇ ਸਾਡਾ ਫੁਲਵਾੜੀ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਗੁਰਦੇਵ ਸਿੰਘ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਸੁਖਵਿੰਦਰ ਭਾਈ ਨੇ ਤੇ ਕਹਿ ਤੀ, ਕਹਿੰਦੇ ਜੀ ਸਰਦਾਰ ਗੁਰਦੇਵ ਸਿੰਘ ਜੀ ਮੁਲਤਾਨੀ, ਜਿਨ੍ਹਾਂ ਵੱਲੋਂ 5000 ਦੀ ਸੇਵਾ ਜਿਹੜੀ ਆ, ਉਹ ਫੁਲਵਾੜੀ ਸੇਵਾਦਾਰਾਂ ਨੂੰ ਜਿਹੜੀ ਦਿੱਤੀ ਗਈ। ਆਪਾਂ ਸਰਦਾਰ ਗੁਰਦੇਵ ਸਿੰਘ ਜੀ ਵੀ ਇੱਥੇ ਖਲੋਤੇ ਹੋਏ ਨੇ, ਥੋੜ੍ਹੀ ਜਿਹੀ ਆਪਾਂ ਗੱਲਬਾਤ। ਗੁਰਦੇਵ ਸਿੰਘ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਮੈਂ ਵੀ ਜਿਹੜੀ ਆਪਣੀ ਸੇਵਾ, ਤਿਲ ਫੁੱਲ ਸੇਵਾ ਜਿਹੜੀ ਆ ਫੁਲਵਾੜੀ ਸੇਵਾਦਾਰਾਂ ਨੂੰ ਦੇਵਾਂ?
ਨਹੀਂ, ਅਸੀਂ ਤੇ ਹਰ ਇੱਕ ਸਾਲ ਦੇ ਸਾਲ ਏਦਾਂ ਕਰੀਦਾ ਵਾ, 5000, 4000 ਜਿੰਨਾ ਵੀ ਸਰਦਾ ਬਣਦਾ ਵਾ।
ਐਤਕੀ ਵੀ ਆਏ ਇਹਨਾਂ ਨੂੰ ਆਂਦੇ, ਮੈਂ ਕਿਹਾ ਸੀ, ਮੈਂ ਕਹਿੰਦਾ 5000 ਰੁਪਈਆ ਦੇਣਾ ਤੇ ਸੇਵਾ ਲਈ ਇੱਥੇ। ਹੋਰ ਵੀ ਜਿੱਥੇ ਜਿੱਥੇ ਸੇਵਾ ਨਿਕਲਦੀ ਹੈ, ਹਰ ਇੱਕ ਥਾਂ ਦੇਈ ਦੀ ਮਹਾਰਾਜ ਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ ਦੇ ਰਹੇ ਨੇ, ਸਾਡੀ ਕਿੱਥੇ ਔਕਾਤ ਸੀ।
ਜਿਹੜਾ ਸੰਦਲੀ ਲੇਡੀਜ਼ ਕਲੱਬ ਨੇ ਜਿਹੜਾ ਇਹ ਕੰਮ ਕੀਤਾ, ਸੇਵਾ ਦਾ ਕੀਤਾ, ਚਲੋ ਕੰਮ ਤੇ ਤੁਸੀਂ ਕਰਾਇਆ, ਪਰ ਪੈਸੇ ਉਹਨਾਂ ਨੇ ਦਿੱਤੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ, ਬਹੁਤ ਸੰਦਲੀ ਕਲੱਬ ਲੇਡੀਜ਼ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਮੈਡਮ ਸਵਰਨ ਕੌਰ ਦਾ ਵੀ, ਜਿਹਨਾਂ ਨੇ ਜਦੋਂ ਵੀ ਅਸੀਂ ਕਿਹਾ ਉਹਨਾਂ ਨੇ ਸਾਡੇ ਕਦੇ ਗੱਲ ਨਹੀਂ ਮੋੜੀ, ਜਿਹੜੀ ਵੀ ਚੀਜ਼ ਨੂੰ ਕਿਹਾ ਉਹਨਾਂ ਨੇ ਰੰਗ ਦੇ ਪੈਸੇ ਦਿੱਤੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਗਾਂਹ ਹੋਰ ਵੀ ਕਿਹੜੇ ਜਿਹੜੇ ਤੁਹਾਡੇ ਵੱਲੋਂ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੀ ਇਹ ਕੰਮ ਜਿਹੜੇ ਕੀਤੇ ਗਏ ਨੇ, ਖਾਸ ਕਰਕੇ ਪਾਰਕ ਦੇ? ਜਿੱਦਾਂ ਪਾਰਕ ਦੇ ਤੁਸੀਂ ਬਣਾਤੀ, ਹੁਣ ਗਾਂਹ ਕੀ ਤੁਹਾਡਾ ਪ੍ਰੋਸੀਜਰ ਹੈ?
ਗਾਂਹ ਸਾਡਾ ਹਜੇ ਤੱਕ ਇਹੋ ਹੀ ਆ ਕਿ ਪਹਿਲਾਂ ਇਹਦੀ ਸਫਾਈ ਸਫੂਈ ਕਰੀਏ, ਕਟਿੰਗ ਕਰੀਏ। ਮੀਂਹ ਦੇ ਹਨੇਰੀ ਦੇ ਦਿਨ ਨੇ, ਅਜੇ ਤੱਕ ਬੂਟੇ ਬਾਟਿਆਂ ਦੀ ਕਟਿੰਗ ਕੁਟਿੰਗ ਸੋਹਣੇ ਤਰੀਕੇ ਨਾਲ ਕੀਤੀ ਆ। ਬਾਅਦ ਚ ਉੱਥੇ ਅਗਲੇ ਮਹੀਨੇ ਕੁਛ ਹੋਰ ਕੰਮ ਕਰਾਂਗੇ।
ਅਗਲੇ ਮਹੀਨੇ ਜਾਮ ਨੂੰ ਛਾਂਗਣਾ।
ਉੱਥੇ ਇੰਟਰਲੌਕ ਲਵਾਉਣ ਦਾ ਹੈਗਾ ਵਾ ਚੱਕਰ, ਜੇ ਰੱਬ ਕਰੂਗਾ ਜਿੱਦਾਂ ਜਿੱਦਾਂ
ਅੱਛਾ, ਜਿਹੜੀ ਥਾਂ ਵਿਹਲੀ ਉੱਥੇ ਤੁਸੀਂ ਸੋਚਿਆ ਕਿ ਇੰਟਰਲੌਕ ਲਵਾ ਦਈਏ?
ਉੱਥੇ ਇੰਟਰਲੌਕ ਲਵਾਉਣ ਦਾ ਚੱਕਰ ਹੈਗਾ ਜੀ। ਜਿੱਦਾਂ ਜਿੱਦਾਂ ਸੇਵਾ ਆਈ ਜਾਊਗੀ, ਜਦੋਂ ਸਾਨੂੰ ਪਤਾ ਲੱਗ ਗਿਆ ਸਾਡੇ ਕੋਲ ਇੰਨੇ ਕੁ ਪੈਸੇ ਹੈਗੇ ਲਵਾਉਣ ਜੋਗੇ, ਉਦੋਂ ਅਸੀਂ ਸ਼ੁਰੂ ਕਰ ਦੇਣੀ।
ਠੀਕ ਹੈ ਜੀ, ਮੁਲਤਾਨੀ ਸਾਹਿਬ, ਬਹੁਤ ਵਧੀਆ, ਵਧਾਈ ਦੇ ਪਾਤਰ ਹੋ ਤੁਸੀਂ, ਆਪਣੀ ਤਿਲ ਫੁੱਲ ਭੇਟਾ ਜਿਹੜੀ ਸੇਵਾ ਜਿਹੜੀ ਆ ਇਸ ਸੁਸਾਇਟੀ ਨੂੰ ਦਿੱਤੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੇਖੋ ਜੀ, ਕਿੰਨੀ ਵਧੀਆ ਸੇਵਾ ਜਿਹੜੀ ਆ ਕਰਦੇ ਪਏ ਨੇ ਨੌਜਵਾਨ ਸਾਡੇ ਵੀਰ ਜੀ, ਜੀ ਕਿ ਤਿਲ ਫੁੱਲ ਭੇਟਾ ਜਿਹੜੀ ਕਿਸੇ ਨੇ ਵੀ ਸੇਵਾ ਜਿਹੜੀ ਦੇਣੀ ਹੋਵੇ, ਸਾਡੇ ਹੋਲ ਸਾਹਿਬ ਚੱਕੀ ਵਾਲੇ ਉਹਨਾਂ ਨੂੰ ਵੀ ਸੇਵਾ ਦੇ ਸਕਦੇ ਆ। ਸਾਡੇ ਸੁਖਵਿੰਦਰ ਭਾਈ ਨੇ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਜਿਹੜੀ ਇਹ ਸਾਰੀ ਫੁਲਵਾੜੀ ਸੇਵਾਦਾਰ ਜਿਹੜੀ ਆ ਸੁਸਾਇਟੀ ਜਿਹੜੀ ਆ ਸੇਵਾ ਕਰਦੀ ਪਈ ਇੱਥੇ। ਪਹਿਲਾਂ ਖੁਸ਼ਵੰਤ ਭਾਜੀ ਸੀ, ਉਹ ਬਾਹਰ ਚਲ ਗਏ ਤੇ ਉਹ ਤੋਂ ਬਾਅਦ ਜਿਹੜੀ ਸੁਖਵਿੰਦਰ ਭਾਈ ਨੇ ਜਿਹੜੀ ਇਹ ਸੇਵਾ ਸਾਂਭੀ ਆ। ਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀਆਂ ਜਿਹੜੀਆਂ ਜਿੱਥੇ ਜਿੱਥੇ ਗਰਿੱਲਾਂ ਨੂੰ ਰੰਗ ਹੋਇਆ ਵਾ, ਜਿੱਥੇ ਜਿੱਥੇ ਬੂਟਿਆਂ ਨੂੰ ਰੰਗ ਹੋਇਆ ਵਾ, ਜਿੱਥੇ ਜਿੱਥੇ ਵੀ ਰੰਗ ਹੋਇਆ, ਤੁਹਾਨੂੰ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈਆਂ ਜਾਣਗੀਆਂ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਣੀ ਆ। ਸਾਡੀ ਬੇਨਤੀ ਹੈ ਕਿ ਸਾਰੇ ਸਰੋਤਿਆਂ ਨੂੰ ਕਿ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।